ਤੇ ਆਂਦਾ ਆਂਦਾ ਮੁੰਡੇ ਨੂੰ ਚੁੱਕੋ, ਫੜੋ ਇਹਨੂੰ। ਉਹ ਆਂਦੇ ਜਨਾਬ ਇਹਦਾ ਬੱਚੇ ਦਾ ਕਿਸ ਆਂਦਾ ਹੈ, ਸਾਡੇ ਨਹੀਂ ਇਹਨਾਂ ਨੇ ਮਾਰੇ। ਤੇ ਬਸ ਕੁੱਟਦੇ ਹੀ ਰਹਿ ਗਏ, ਕੁੱਟ ਕੁੱਟ ਕੇ ਮੋਹ ਕਰਤਾ। ਇੱਥੇ ਉੱਤੇ ਚੜ੍ਹ ਚੜ੍ਹ ਕੇ ਕੜਕ ਕੜਕ ਲੱਤਾਂ ਦੇ ਉੱਤੇ, ਬਾਹਾਂ ਦੇ ਉੱਤੇ। ਜਿੰਦੇ ਹੋਣੀ ਜਿਹੜੇ ਸੁੱਖੇ ਹੋਣੀ ਸੀ ਨਾ, ਜਿਹੜੀ ਜਿੰਦਾ ਸੀ ਉਹ ਮਤਲਬ ਇਹਨਾਂ ਦਾ ਮਾਸੀ ਦਾ ਪੁੱਤ ਸੀ। ਇਹਦੇ ਚੱਲਦਿਆਂ ਜਦੋਂ ਅਸੀਂ ਦਿੱਲੀਓਂ ਫੜੇ ਆ ਨਾ, ਉਦੋਂ ਮਤਲਬ ਜਿੰ- ਇਹ ਜਿੰਦੇ ਸੁੱਖ ਨਿਰਮਲ ਸਾਡਾ ਦਿਓਰ ਸੀ ਛੋਟਾ ਇਹ ਤੋਂ ਉਹਨਾਂ ਦਾ ਭਰਾ, ਉਹ ਉਹਨਾਂ ਦੇ ਨਾਲ ਫੜਿਆ ਗਿਆ, ਜਿੰਦੇ ਸੁੱਖੇ ਉਹਨਾਂ ਦੇ ਨਾਲ ਪੁੰਨੇ। ਜਦੋਂ ਇਹਨਾਂ ਜਨਰਲ ਰੱਦਾ ਮਾਰਿਆ ਉਦੋਂ ਫੜਿਆ ਗਿਆ। ਉਦੋਂ ਚੱਲਦੇ ਇੱਥੇ ਪੁਲਿਸ ਆਈ, ਇੱਥੋਂ ਪੁਲਿਸ ਹੋ ਕੇ ਦਿੱਲੀ ਚਲੇ ਗਏ। ਅਸੀਂ ਦਿੱਲੀ ਸੀ, ਗੱਡੀ ਚਲਾਉਂਦੇ ਆਪਣੇ, ਤੇ ਅਸੀਂ ਦਿੱਲੀ ਸੀ, ਦਿੱਲੀਓਂ ਚਲੇ ਗਏ। ਭੈਣ ਜੀ ਤੇ ਬਾਪੂ ਜੀ ਇੱਥੋਂ ਗਏ ਮਿਲਣ ਵਾਸਤੇ ਸਾਨੂੰ। ਬਾਪੂ ਜੀ ਨੂੰ ਲੈ ਗਏ, ਭੈਣ ਜੀ ਨੂੰ ਲੈ ਗਏ। ਸਾਰੀ ਫੋਲਾ ਫੋਲੀ ਉਹਦੇ ਘਰ ਦੀ ਕੀਤੀ, ਗੰਡਾਸੀਆਂ ਮਾਰ ਮਾਰ ਕੇ, ਛੁਰੇ ਮਾਰ ਮਾਰ ਕੇ ਵਿੱਚ ਅੰਦਰ ਦੇ ਡਰੰਮਾਂ ਦੇ ਜਿੱਥੇ ਕਿਤੇ ਬੈੱਡ ਬੁੱਡ ਸਭ ਉਹਦੇ ਖਿਲਾਰੇ। ਬੱਚੇ ਸਕੂਲ ਗਏ ਸੀ ਉਹਦੇ, ਤੇ ਉਹਨਾਂ ਨੂੰ ਲੈ ਗਏ। ਉਸ ਤੋਂ ਭਾਜੀ ਨੂੰ ਲਾਲ ਕਿਲ੍ਹੇ ਲੈ ਗਏ। ਉਤੋਂ ਉਹ ਭਾਜੀ ਨਾਲ ਲੈ ਕੇ ਰਾਤ ਨੂੰ ਸਾਡੇ ਘਰ ਆਇਆ ਕਿ ਤੇ ਮੈਂ ਆਪਣੇ ਬੱਚਿਆਂ ਕੋਲ ਸੁੱਤੀ ਜਾ ਕੇ। ਇਹ ਮੈਨੂੰ ਆਂਦੇ ਤੂੰ ਉੱਥੇ ਚੱਲ ਜਾ ਬੱਚਿਆਂ ਕੋਲ, ਤੇ ਆਪੇ ਘਰੇ ਸੁੱਤਾ ਹੈ ਨਾਲ ਬੱਚਾ, ਤੇ ਬੱਚੇ ਬੱਚਾ ਉੱਥੇ ਪਿਆ ਰਹਿ ਗਿਆ। ਸ਼ਾਮ ਨੂੰ ਚਾਰ ਵਜੇ ਆਈ ਵੀ ਰੋਟੀ ਬਣਾਉਣੀ, ਰੋਟੀ ਪਕਾਉਣੀ, ਜਾਣਾ ਇਹਨਾਂ ਡਿਊਟੀ ਤੇ। ਤੇ ਜਾਂ ਮੈਂ ਆਈ ਤੇ ਉੱਥੇ ਆਇਆ ਮੈਂ ਉਹ ਗੁਆਂਢਣ ਆਉਣੀ ਭੈਣ ਜੀ ਭਰਾ ਨਹੀਂ ਬਣਾਈ ਸੀ ਇਹਨਾਂ ਨੇ, ਭਰਾ ਹੀ ਕਹਿੰਦੀ ਸੀ ਇਹਨਾਂ ਨੂੰ। ਤੇ ਮੈਂ ਭੈਣ ਜੀ ਤੁਹਾਡਾ ਭਰਾ, ਕਹਿੰਦੀ ਭੈਣ ਜੀ ਆ ਗੁਰਮੀਤ ਨੂੰ ਪਤਾ, ਉਹ ਕਿਰਾਏ ਆਈ ਜਿਹੜੀ ਮੁੰਡੇ ਤੇ ਉਹਨੂੰ ਪਤਾ, ਇਹਨੇ ਦਰਵਾਜ਼ਾ ਖੋਲ੍ਹਿਆ ਸੀ। ਤੇ ਉਹ ਆਂਦੀ ਵੀ ਭਾਜੀ ਸਵਰਨ ਸਿੰਘ ਨਾਲ ਆਇਆ ਸੀ ਤੇ ਇਹਨੂੰ ਨਾਲ ਆਣ ਕੇ ਤੇ ਲੈ ਗਏ, ਪੁਲਿਸ ਲੱਗ ਗਈ ਭਾਜੀ ਨਾਲ। ਤੇ ਸਾਢੇ ਤਿੰਨ ਸਾਲ ਹੀ ਉੱਥੋਂ ਰਿਹਾ ਹੋ ਕੇ ਆਏ, ਬਰੀ ਹੋ ਕੇ ਆਏ ਦਸ ਸਾਲ ਦਿੱਲੀ ਤੋਂ। ਤਿਹਾੜ ਜੇਲ੍ਹ ਚ ਮੈਂ ਖੋਲਾ, ਇੱਥੋਂ ਮੁਲਾਕਾਤ ਤੇ ਜਾਂਦੀ ਰਹੀ ਹਾਂ। ਮੈਨੂੰ ਫਿਰ ਇਹ ਗੁੱਡੀ ਸਾਡੀ ਮੇਰੀ ਦੋਹਤੀ ਸੀ, ਉਹਨੂੰ ਵੀ ਲੈ ਗਏ ਚੌਂ ਦਿਨੀ। ਫਿਰ ਉਹਨੂੰ ਛੱਡਿਆ ਤੇ ਉਹ ਆਂਦੀ ਮਾਮੀ ਮਾਮਾ ਆਂਦਾ ਸੀ ਪਿੰਡ ਦੀ ਜੇਬ 'ਚ ਤਨਖਾਹ ਪਈ, ਉਹ ਲੈ ਕੇ ਤੇ ਮੁੰਡੇ ਨੂੰ ਲੈ ਕੇ ਤੇ ਪੰਜਾਬ ਚਲ ਗਏ। ਫਿਰ ਮੈਂ ਪੰਜਾਬ ਆ ਗਈ। ਇੱਥੋਂ ਫਿਰ ਮੈਂ ਮੁਲਾਕਾਤ ਤੇ ਜਾਂਦੀ ਰਹੀ ਤੇ ਸਾਢੇ ਤਿੰਨ ਸਾਲ ਇਕੱਲੀ ਮੁਲਾਕਾਤ ਜਾਂਦੀ ਰਹੀ ਦਿੱਲੀ ਤਿਹਾੜ ਜੇਲ੍ਹ ਦੇ ਵਿੱਚ। ਤੇ ਉੱਥੋਂ ਬਰੀ ਹੋ ਕੇ ਰਿਹਾ ਹੋ ਕੇ ਆਏ ਨੱਬੇ ਨੱਬੇ ਚ ਆਏ ਆ। ਤੇ ਬਾਨਵੇਂ ਛੇ ਪੁਲਿਸ ਆਣ ਕੇ ਤੇ ਪੁਲਿਸ ਚੁੱਕ ਕੇ ਲੈ ਗਈ ਬਾਨਵੇਂ ਸੰਨ ਚ, ਪੰਦਰਾਂ ਅਪ੍ਰੈਲ। ਪੈਰਵਾਈ ਜਦੋਂ ਸਾਨੂੰ ਕੋਈ ਦੱਸ ਦੋ ਕਿ ਅਸੀਂ ਲੱਭਦੇ ਲੁੱਭਦੇ ਰਹੇ, ਅਸੀਂ ਗਏ ਨੰਗਲੀ ਵੀ ਘੁੱਟ ਗਿਆ ਸੀ ਕੋਈ ਭੱਟੀ ਭੱਟੀ ਮੁੰਡਾ ਉਹਦੇ ਪਿੰਡ ਵੀ ਉਹਨਾਂ ਨੇ ਆਖਿਆ ਉਹ ਤੇ ਮੱਖਣ ਸਿਉਂ ਜਲਾੜ ਸੀ, ਸਾਨੂੰ ਨਹੀਂ ਪਤਾ ਕੌਣ ਆ। ਸਾਡੇ ਪਿੰਡ ਸਰਪੰਚ ਪਿੰਡ ਦਾ ਗਿਆ ਵਾ, ਆਂਦੇ ਵੀ ਆਪਣੇ ਪਿੰਡ ਦੀ ਇੱਥੋਂ ਹੀ ਲਾਗੂ ਬੰਨੇ ਦੀ ਪੁਲਿਸ ਨਹੀਂ ਗੀ। ਸਰਪੰਚ ਗਿਆ ਤੇ ਫੇਰ ਮੁੜ ਕੇ ਪਤਾ ਉਹਨਾਂ ਨੇ ਕਿਹਾ ਕਿ ਉਹ ਤੇ ਮੱਖਣ ਸਿਉਂ ਜਲਾੜ, ਸਾਨੂੰ ਪਤਾ ਲੱਗਾ। ਉਹਨੇ ਕਿਹਾ ਮੱਖਣ ਸਿਉਂ ਜਲਾੜ ਸੀ, ਧਾਰੀਵਾਲ ਤੋਂ ਆਇਆ ਸੀ। ਉਹਨਾਂ ਦੀ ਉਹਦੀ ਘਰ ਦੀ ਉਹਦੀ ਮਾਂ ਮੁੰਡੇ ਦੀ ਉਹਦੀ ਲੱਤਾਂ ਦੇ ਉੱਤੇ ਚੜ੍ਹੇ ਉੱਥੇ, ਤੇ ਕੁੜੀ ਵੀ ਆਂਦਾ ਫੜ ਕੇ ਇਹਨੂੰ ਫੜੋ ਇਹਨੂੰ। ਉਹ ਉਹਨਾਂ ਨੇ ਸਾਨੂੰ ਦੱਸਿਆ, ਉਹ ਸਰਪੰਚ ਸੀ ਪਿੰਡ ਦਾ, ਉਹਨੇ ਸਾਨੂੰ ਦੱਸਿਆ ਵੀ ਉਹ ਮੱਖਣ ਸਿਉਂ ਜਲਾਲ ਸੀ ਜਿਹੜਾ ਆਇਆ ਨਾਲ ਸਰਸੋਂ ਐਚ ਐਸ ਓ ਸੀ, ਐਚ ਐਸ ਓ। ਇੱਥੋਂ ਧੂਕੇ ਹੀ ਲੈ ਗਏ ਸਾਡੇ ਕੋਲ। ਮੁੜ ਕੇ ਉਦੋਂ ਦਾ ਗਿਆ ਅਜੇ ਤੱਕ ਆਇਆ ਹੀ ਨਹੀਂ। ਸਾਨੂੰ ਨਹੀਂ ਪਤਾ ਕਿੱਥੇ ਮਾਰ ਕੇ ਉਹਨਾਂ ਸੁੱਟਤਾ, ਕਿੱਥੇ ਨਹੀਂ, ਘਰੋਂ ਲੈ ਕੇ।
ਬਹੁਤ ਹਾਲਾਤ ਮਾੜੇ ਰਹੇ। ਮੈਨੂੰ ਪਤਾ ਜਿੰਨਾ ਰਾਹਾਂ ਤੇ ਮੈਂ ਚੱਲੀ, ਉਹਨਾਂ ਰਾਹਾਂ ਦੀ ਮੈਨੂੰ ਹੀ ਸਾਰ ਜਾਣਦੀ, ਹੋਰ ਕੋਈ ਨਹੀਂ ਜਾਣਦਾ। ਜਿੰਨਾ ਰਾਹਾਂ ਦੀ ਸਾਰ ਨਾ ਜਾਣਾ, ਉਹਨਾਂ ਰਾਹਾਂ ਤੇ ਮੈਨੂੰ ਚੱਲਣਾ ਪਿਆ। ਪੱਠੇ ਵੀ ਮੈਨੂੰ ਲਿਆਉਣੇ ਪਏ, ਪੈਲੀਆਂ ਵੀ, ਪੈਲੀ ਵੀ ਜਿਹੜੀ ਉਹ ਵਾਹੁਣੀ ਪਈ, ਪਾਣੀ ਵੀ ਮੈਨੂੰ ਮੋੜਨੇ ਪਏ, ਪਸ਼ੂ ਮੈਂ ਰੱਖੇ, ਪੱਠੇ ਲਿਆ ਲਿਆ ਕੇ ਪਸ਼ੂਆਂ ਨੂੰ ਪਾਉਣੇ, ਕੁਤਰਨੇ। ਬੜੀ ਮੈਂ ਮੁਸੀਬਤਾਂ 'ਚ। ਹਾਲਤ ਇਹਦੇ ਬਾਲੇ ਸੀ। ਆ ਇੱਕ ਕਮਰਾ ਸੀ ਮੇਰਾ, ਇੱਕ ਉਹ ਮੇਰੇ ਦੇਰ ਦਾ ਸੀ ਤੇ ਸਾਡੇ ਦੋਵੇਂ ਹੀ ਕਮਰੇ ਸੀ ਉਦੋਂ। ਤੇ ਘਰ ਦੇ ਹਾਲਾਤ, ਮੁੰਡੇ ਡਿੱਗੇ ਸੀ ਪਏ ਸਾਡੇ ਵਿੱਚ, ਪਰੋਲੇ ਪਰਾਲੇ ਸਭ ਸਾਡੇ ਖਰਾਬ ਹੋਏ ਸੀ, ਸਮਾਨ ਸਾਰਾ ਉਹ ਜਿਹੜਾ ਹਿਸਾਬ ਸੀ। ਆਣ ਕੇ ਫਿਰ ਮੈਨੂੰ ਉਹ ਨਾ ਦੋ ਢਾਈ ਦੋ ਢਾਈ ਕੁ ਲੱਖ ਮਿਲਿਆ ਲ- ਜਿਹੜਾ ਫੰਡ ਸੀ ਉਹ। ਆਣ ਕੇ ਮੈਂ ਹੁਣ ਫਰਸ਼ ਵੀ ਪਾਈ ਉੱਥੇ ਆਣ ਇੱਥੇ ਆਣ ਕੇ ਉਹਨਾਂ ਨੂੰ ਵੀ ਮਤਲਬ ਸੀ- ਠੀਕ ਕਰਵਾ ਕਰੂ ਕੇ ਤੇ ਫਿਰ ਮੈਂ ਮਤਲਬ ਬੈਠੀ ਇੱਥੇ ਆਣ ਕੇ। ਮਿੱਟੀ ਦੇ ਵਿੱਚ ਤੇ ਬੈਠਾ ਵੀ ਨਹੀਂ ਜਾਂਦਾ, ਟੋਏ ਪਏ ਪਏ ਸੀ ਚੋ ਚੋ ਕੇ। ਉਹ ਹੁਣ ਥੱਲੇ ਚਲੋ ਫਰਸ਼ ਥੱਲੇ ਥੱਲੇ ਰਹਿ ਗਈ ਆ। ਹੁਣ ਇਹਨਾਂ ਭਾਈ ਸਾਹਿਬ ਉਹਨਾਂ ਉੱਚੇ ਕਰ ਦਿੱਤੇ ਇਹਨਾਂ ਨੇ। ਭਲਾ ਹੋਵੇ ਇਹਨਾਂ ਦਾ, ਧੰਨਵਾਦ ਇਹਨਾਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਸਾਥ ਦਿੱਤਾ ਮੇਰਾ ਗਰੀਬਣੀ ਦਾ। ਆਹ ਕਮਰੇ ਬਣ ਗਏ ਸਾਡੇ ਤਿੰਨ ਤੇ ਬਰਾਂਡਾ ਬਣ ਗਿਆ।